ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਿਰਪਾਲ ਸਿੰਘ ਗੇਰਾ ਜੀ, ਮੁੱਖ ਸੇਵਾਦਾਰ ਗੁਰੂ ਨਾਨਕ ਸੇਵਾ ਸੋਸਾਇਟੀ।
ਅੱਜ DC ਦਫ਼ਤਰ ਮੰਗ ਪੱਤਰ ਦੇਣ ਆਏ ਹੋ।
ਹਾਂਜੀ।
ਕੀ ਕਾਰਨ ਹੈ?
ਅਸਲ ਗੱਲ ਇਹ ਹੈ ਜੀ ਕਿ 2023 ਵਿੱਚ ਵੀ ਫਲੱਡਾਂ ਨੇ ਸਾਡਾ ਭੰਗਾਲੀ ਤੋਂ ਥੱਲੇ ਬਹੁਤ ਨੁਕਸਾਨ ਕੀਤਾ ਪਿੰਡਾਂ ਦਾ। 10-12 ਪਿੰਡ ਆ ਜੋ ਅਸੀਂ ਮੰਗ ਪੱਤਰ ਵਿੱਚ ਲਿਖੇ ਨੇ, ਕੋਲੀਆਂ, ਜਨਾਰਦਨ, ਮੋਤਲਾ, ਮਹਿਤਾਬਪੁਰ, ਜਿੰਨੇ ਪਿੰਡ ਵੀ ਹੈ, ਇਹਨਾਂ ਦਾ ਫਸਲ ਦਾ ਤੇ ਗੰਨੇ ਦਾ ਤੇ ਘਰਾਂ ਦਾ ਬਹੁਤ ਨੁਕਸਾਨ ਹੋਇਆ। ਪਿਛਲੇ ਸਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਏ ਸੀਗੇ, ਉਹ ਕਹਿ ਗਏ ਅਸੀਂ ਤੁਹਾਨੂੰ ਮੁਆਵਜ਼ਾ ਜਲਦੀ ਭੇਜਾਂਗੇ। DC ਸਾਹਿਬ ਨਾਲ ਸੀ ਉਹਨਾਂ ਦੇ ਮੌਕੇ ਤੇ ਜਿਹੜੇ ਹੋਣਗੇ, ਪਰ ਅੱਜ ਤੱਕ 2023 ਦਾ ਮੁਆਵਜ਼ਾ ਸਾਨੂੰ ਨਹੀਂ ਮਿਲਿਆ ਕਿਸਾਨਾਂ ਨੂੰ। ਹੁਣ ਅਸੀਂ ਉੱਥੇ ਗੁਰੂ ਨਾਨਕ ਸੇਵਾ ਸੋਸਾਇਟੀ ਵੱਲੋਂ ਲੰਗਰ ਦੀ ਸੇਵਾ ਸਾਨੂੰ ਜਥੇਦਾਰ ਗੁਰਨਾਮ ਸਿੰਘ ਹੋਣੀਂ ਹੈ, ਇਹਨਾਂ ਦਾ ਮੈਸੇਜ ਆਇਆ ਸੀ ਵੀ ਜਥੇਦਾਰ ਜੀ ਲੰਗਰ ਲੈ ਕੇ ਆਓ। ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਹੁਕਮ ਦੇ ਨਾਲ ਉਹ ਸਾਰਾ ਕਾਰਜ ਚਲਾ ਰਹੇ ਹਾਂ ਜੀ। ਸਾਨੂੰ ਆਪਣੇ ਪਾਰਟੀ ਵੱਲੋਂ ਸੁਖਬੀਰ ਸਿੰਘ ਬਾਦਲ ਦਾ ਵੀ ਹੁਕਮ ਆਇਆ ਸੀਗਾ ਵੀ ਜਿਹੜੇ ਸਾਡੇ ਕਾਰਜਦਾਰ ਲੀਡਰ ਹੈ, ਉਹ ਜਿਹੜੀ ਜਿਹੜੀ ਵੀ ਚੀਜ਼ ਡਿਮਾਂਡ ਕਰਦੇ ਲੋਕ, ਉਹ ਮੁਹੱਈਆ ਕਰਾਈ ਜਾਏ। ਅਸੀਂ ਸੁਖਬੀਰ ਸਿੰਘ ਬਾਦਲ ਦੇ ਆਪਣੇ ਪਾਰਟੀ ਪ੍ਰਧਾਨ ਦੇ ਹੁਕਮ ਨੂੰ ਜੋ ਵੀ ਇਹਨਾਂ ਨੇ ਸਾਨੂੰ ਡਿਮਾਂਡ ਕੀਤੀ ਕਰਨਗੇ, ਅਸੀਂ ਵਚਨਬੱਧ ਕਰਦੇ ਹਾਂ, ਕਰਦੇ ਰਹਾਂਗੇ। ਤੇ ਮੈਂ ਸਮਝਦਾ ਵੀ ਜਿਹੜਾ ਹਰ ਵਾਰ ਹੜ੍ਹਾਂ ਦੀ ਮਾਰ ਪੈਂਦੀ ਸਾਡੇ ਲੋਕਾਂ ਨੂੰ, ਇਹਦਾ ਕੋਈ ਪੱਕਾ ਅਲਟਰਨੇਟਿਵ ਕੱਢਿਆ ਜਾਵੇ। ਉਹ ਇਹ ਉੱਥੋਂ ਦੇ ਸਾਡੇ ਜਹਾਨਪੁਰ ਦੇ ਸਰਦਾਰ ਗੁਰਨਾਮ ਸਿੰਘ ਹੈਗੇ, ਗਰਾਊਂਡ ਲੈਵਲ ਦੇ ਲੀਡਰ ਹੈ, ਉੱਥੇ ਬਿਲਕੁਲ ਵਿੱਚ ਬੈਠੇ ਹੈ, ਉੱਥੇ ਕੈਂਪ ਲੱਗਾ। ਇਹ ਤੁਹਾਨੂੰ ਸਾਰੀ ਸਥਿਤੀ ਦੱਸਣਗੇ। ਸਾਡੀ ਗੰਨੇ ਦੀ ਵੀ ਪੇਮੈਂਟ ਰਹਿੰਦੀ ਹੈ, 270 ਕਰੋੜ ਦੱਸਿਆ ਤੁਸੀਂ ਜੀ, ਉਹ ਵੀ ਹੱਲ ਕੀਤਾ ਜਾਵੇ। ਤੇ ਮੈਂ ਕਹਿੰਦਾ ਵੀ ਬਾਰ-ਬਾਰ ਨਾ ਆਉਣਾ, ਇਹਦਾ ਪੱਕਾ ਪਰਮਾਨੈਂਟ ਹੱਲ ਕਰਨਾ ਚਾਹੀਦਾ। DC ਨੂੰ ਇਸ ਕਰਕੇ ਮਿਲਣ ਆਏ ਸੀ, DC ਸਾਹਿਬ ਨਾਲ ਸਾਡੀ ਫੋਨ ਤੇ ਗੱਲ ਹੋ ਗਈ ਸੀ, ਉਹ ਟਾਂਡੇ ਗਏ ਆ ਹੁਣ, ਤੇ ਸਾਨੂੰ ਜਲਦੀ ਆ ਕੇ ਅਸੀਂ ਮਿਲਾਂਗੇ ਉਹਨਾਂ ਨੂੰ, ਮੰਗ ਪੱਤਰ ਦੇਵਾਂਗੇ।
ਕੀ ਨਾਂ ਜੀ ਆਪਣਾ?
ਮੈਂ ਗੁਰਨਾਮ ਸਿੰਘ, ਜਹਾਨਪੁਰ ਪਗੜੀ ਸੰਭਾਲ ਲਹਿਰ ਤੋਂ ਜੀ। ਅਸੀਂ ਅੱਜ ਇੱਥੇ DC ਦਫ਼ਤਰ ਆਏ ਹਾਂ, ਉਸ ਹਿੱਸੇ ਨਾਲ ਜੁੜੇ ਹੋਏ ਹਾਂ ਜਿੱਥੇ ਕਿ ਦਰਿਆ ਦੇ ਵਿੱਚ ਹੜ੍ਹਾਂ ਦੇ ਨਾਲ ਬਹੁਤ ਭਾਰੀ ਨੁਕਸਾਨ ਹੁੰਦਾ। ਉਹਨਾਂ ਖਿੱਤਿਆਂ ਤੋਂ ਆਏ ਹਾਂ। ਉਸ ਨਾਲ ਨਜ਼ਦੀਕੀ ਪਿੰਡ ਜਿਹੜੇ ਪੂਰੇ, ਜਿਨ੍ਹਾਂ ਦੀ ਜ਼ਮੀਨ ਜਾਇਦਾਦ, ਫਸਲਾਂ ਜਿਨ੍ਹਾਂ ਦੀਆਂ ਦਰਿਆ ਬਿਆਸ ਦੇ ਪਾਣੀ ਦੇ ਵਿੱਚ ਨੇ, ਉਹਨਾਂ ਵਿੱਚ ਮਿਆਣੀ, ਮਹਿਤਾਬਪੁਰ, ਮਹਿਸਾਪੁਰ, ਹਲੇੜ ਜਨਾਰਦਨ, ਸਿੰਬਲੀ, ਸਨਿਆਲ, ਜਹਾਨਪੁਰ ਤੇ ਕੁੱਲੀਆਂ ਤੇ ਕੋਲੀਆਂ ਪਿੰਡ ਜਿਹੜੇ ਆ, ਉਸ ਇਲਾਕੇ ਦੇ ਵਿੱਚ ਪੂਰੀ ਪਾਣੀ ਦੀ ਮਾਰ ਹੇਠ ਨੇ। ਉੱਥੇ ਫਸਲਾਂ ਦਾ ਨੁਕਸਾਨ ਜਿਹੜਾ ਉਹ ਵੱਡੇ ਪੱਧਰ ਤੇ ਤਕਰੀਬਨ ਹਰ ਸਾਲ ਹੜ੍ਹਾਂ ਦੇ ਨਾਲ ਜਿਹੜਾ ਹੋ ਜਾਂਦਾ। ਤੇ ਜਦੋਂ ਜ਼ਿਆਦਾਤਰ ਪਾਣੀ ਦੀ ਮਾਤਰਾ ਵੱਧ ਜਾਏ, ਉਦੋਂ ਉਹ ਪਾਣੀ ਜਿਹੜਾ ਜਿਹੜੇ ਬਿਆਸ ਦਰਿਆ ਤੋਂ 2 ਕਿਲੋਮੀਟਰ, 3 ਕਿਲੋਮੀਟਰ ਦੂਰ ਪਿੰਡ ਹੈ, ਉਹਨਾਂ ਦੇ ਵਿੱਚ ਵੀ ਜਿਹੜਾ ਉਹ ਪਾਣੀ ਆ ਕੇ ਤੇ ਉੱਥੇ ਮਾਰ ਕਰਦਾ, ਜੋ ਕਿ ਲੋਕਾਂ ਦਾ ਆਰਥਿਕ ਤੌਰ ਤੇ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਕਰਦਾ ਹੈ।
ਜੇਕਰ ਦੇਖਿਆ ਜਾਵੇ ਕਿ ਹਰ ਸਾਲ ਸਥਿਤੀ ਜਿਹੜੀ ਇਹੀ ਰਹਿੰਦੀ ਹੈ, ਮਾਰ ਪੈਂਦੀ ਹੈ ਪਿੰਡਾਂ ਨੂੰ। ਜੇਕਰ ਪੁਖਤਾ ਹੱਲ, ਲੀਡਰ ਵੀ ਆਉਂਦੇ ਆ, ਵਾਅਦੇ ਕਰਕੇ ਜਾਂਦੇ ਆ, ਪੁਖਤਾ ਹੱਲ ਕਿਉਂ ਨਹੀਂ ਕੱਢਦੇ ਉਹ? ਕੀ ਕਾਰਨ ਕੀ ਉਹਦਾ?
ਬਹੁਤ ਵੱਡਾ ਵਧੀਆ ਸਵਾਲ ਹੈ ਜੀ ਤੁਹਾਡਾ ਇਹ।
ਗੱਲ ਇਹ ਹੈ ਕਿ ਦਰਿਆ ਜਿਹੜਾ ਨਾ, ਉਹਦੇ ਵਿੱਚ ਜੋ ਮਿੱਟੀ ਆਉਂਦੀ ਹੈ, ਰੇਤ ਆਉਂਦੀ ਹੈ, ਜਿਹੜੇ ਦਰਿਆ ਦੇ ਵਿੱਚ ਰੋਕਾਂ ਟੋਕਾਂ ਨਾਲ ਜੋ ਜੰਗਲੀ ਜੜੀ ਬੂਟੀ ਹੈ, ਉਹਦੇ ਨਾਲੋਂ ਮਿੱਟੀ ਜਿਹੜੀ ਆ ਉਹ ਦਰਿਆ ਦੇ ਵਿੱਚ ਬੈਠ ਜਾਂਦੀ, ਉੱਥੇ ਰੁਕ ਜਾਂਦੀ ਹੈ, ਉਹ ਦੜ ਮਾਰ ਜਾਂਦੀ, ਉਹ ਬਰੀਕੀਆਂ ਬਣ ਜਾਂਦੀਆਂ। ਲੋਕਾਂ ਦੀ ਉਹ ਮਾਲਕੀਅਤ, ਲੋਕ ਉਹਨੂੰ ਆਬਾਦ ਕਰ ਲੈਂਦੇ ਤੇ ਉਹਦੇ ਵਿੱਚ ਫਸਲ ਜਿਹੜੀ ਆ ਉਹ ਬੀਜੀ ਜਾਂਦੀ ਹੈ। ਦਰਿਆ ਦੇ ਅਸਲ ਵਹਿਣ ਜਿਹੜੇ ਆ ਉਹ ਬਹੁਤ ਘੱਟ ਹੈ ਤੇ ਉਹ ਡੂੰਘੇ ਨਹੀਂ ਨੇ, ਜਿਹਦੇ ਕਰਕੇ ਉੱਥੇ ਜਿਹੜਾ ਨਾ ਉਹ ਹੜ੍ਹ ਦੀ ਸਥਿਤੀ ਬਣ ਜਾਂਦੀ ਹੈ। ਇਸ ਵੇਲੇ ਕਈ ਹਿੱਸੇ ਦਰਿਆ ਦੇ ਜਿਹੜੇ ਨੇ ਉਹ ਲਗਭਗ 2 ਤੋਂ 3 ਫੁੱਟ ਸਿਰਫ ਡੂੰਘੇ ਆ, ਉਹਨਾਂ ਵਿੱਚ ਪਾਣੀ 2 ਤੋਂ 3 ਫੁੱਟ ਵਗਦਾ ਹੈਗੇ, ਬਿਲਕੁਲ ਦਰਿਆ ਦੇ ਸੈਂਟਰ 'ਚ ਹੈ। ਬਾਹਰਲੇ ਹਿੱਸੇ ਜਿਹੜੇ ਆ ਉਹਨਾਂ ਦੇ ਵਿੱਚ ਪਾਣੀ ਜਿਹੜਾ ਧੁੱਸੀ ਬੰਨ੍ਹ ਤੋਂ ਦੂਜੇ ਪਾਸੇ ਉਹ ਲਗਭਗ 6 ਫੁੱਟ, 7 ਫੁੱਟ, 10 ਫੁੱਟ ਤੱਕ ਵੀ ਹੈਗਾ। ਦਰਿਆ ਜਿਹੜਾ ਉਹਨੂੰ ਕਦੇ ਵੀ ਸਰਕਾਰ ਨੇ ਜਿਹੜਾ ਉਹਨੂੰ ਡਰੇਨ ਨਹੀਂ ਕਰਾਇਆ। ਦਰਿਆ ਦੀ ਚੌੜਾਈ ਜਿਹੜੀ ਆ ਲਗਭਗ 4 ਤੋਂ 5 ਕਿਲੋਮੀਟਰ ਜਿੱਥੇ ਆ, ਉੱਥੇ ਦਰਿਆ ਜ਼ਿਆਦਾ ਨੁਕਸਾਨ ਕਰਦਾ। ਜਿਨ੍ਹਾਂ ਥਾਵਾਂ 'ਤੇ ਪੁਲ ਬਣੇ ਨੇ, ਜਿਵੇਂ ਉੱਥੇ ਮੀਲਵਾਂ ਦਾ ਪੁਲ ਹੈ ਜਿਹੜਾ ਪਠਾਨਕੋਟ ਹਾਈਵੇ ਦੇ ਉੱਤੇ ਵੱਜਾ ਹੋਇਆ, ਉਸ ਦੇ ਥੱਲੇ ਜਿਹੜਾ ਨੌਸ਼ਹਿਰਾ ਪੱਤਣ ਪੁਲ ਹੈ, ਉਸ ਤੋਂ ਥੱਲੇ ਜਿਹੜਾ ਧਨੋਆ ਪੁਲ ਹੈ, ਉਸ ਤੋਂ ਥੱਲੇ ਸ੍ਰੀ ਹਰਗੋਬਿੰਦਪੁਰ ਪੁਲ ਹੈ। ਸਾਰੇ ਪੁਲਾਂ ਦੀ ਲੰਬਾਈ ਜਿਹੜੀ ਹੈ ਲਗਭਗ 500 ਮੀਟਰ, ਯਾਨੀ ਕਿ ਅੱਧਾ ਕਿਲੋਮੀਟਰ ਦੇ ਨਜ਼ਦੀਕ ਹੈ। ਉੱਥੋਂ ਦੀ ਤਾਂ ਉਹ ਸਾਰਾ ਪਾਣੀ ਜਿਹੜਾ ਉਹ ਸਹਿਜ ਨਾਲ ਹੀ ਗੁਜ਼ਰ ਜਾਂਦਾ, ਪਰ ਜਿੱਥੇ ਜਿਹੜੀ ਚੌੜਾਈ ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ 4 ਤੋਂ 5 ਕਿਲੋਮੀਟਰ ਹੈ, ਉੱਥੇ ਦਰਿਆ ਬਹੁਤ ਵੱਡਾ ਨੁਕਸਾਨ ਕਰਦਾ। ਇਹ ਗੱਲ ਸਰਕਾਰਾਂ ਨੂੰ, ਉਹਨਾਂ ਦੇ ਡਿਪਾਰਟਮੈਂਟਾਂ ਨੂੰ ਚੰਗੀ ਤਰ੍ਹਾਂ ਸਮਝ ਲੈਣੀ ਚਾਹੀਦੀ ਹੈ ਕਿ ਦਰਿਆ ਜਿਹੜਾ ਉਹਨੂੰ ਡਰੇਨ ਕਰਨ ਦੀ ਲੋੜ ਹੈ। ਅਗਰ ਜੇ ਉਹ ਡਰੇਨ ਕਰੇ ਤਾਂ ਦਰਿਆ ਜਿਹੜਾ ਉਹ 500 ਮੀਟਰ ਦੇ ਵਿੱਚ ਹੀ ਵਗ ਸਕਦਾ, ਤਾਂ ਉਹਨੂੰ ਡੂੰਘਾ ਕੀਤਾ ਜਾਏ ਪੂਰੀ ਤਰ੍ਹਾਂ, ਤੇ ਬਾਹਰਲੇ ਹਿੱਸਿਆਂ ਦੇ ਉੱਤੇ ਧੁੱਸੀ ਬੰਨ੍ਹ ਬਣਾਉਣ ਦੀ ਕਦੇ ਚਿੱਤ ਵੀ ਜਿਹੜੀ ਆ ਉਹ ਲੋੜ ਨਹੀਂ ਪੈ ਸਕਦੀ। ਇਹੀ ਦਰਿਆਵਾਂ ਦੇ ਵਿੱਚ ਹੜ੍ਹਾਂ ਦਾ ਜਿਹੜਾ ਉਹ ਪੱਕਾ ਹੱਲ ਹੋ ਸਕਦਾ। ਪੌਂਗ ਡੈਮ ਤੋਂ ਲੈ ਕੇ ਜਦੋਂ ਤੱਕ ਦਰਿਆ ਜਿਹੜਾ ਉਹ ਸਮੁੰਦਰ ਦੇ ਹਿੱਸਿਆਂ ਤੱਕ ਨਹੀਂ ਮਿਲਦਾ, ਉਦੋਂ ਤੱਕ, ਉੱਥੋਂ ਤੱਕ ਜਿਹੜੀ ਹੈ ਦਰਿਆ ਨੂੰ ਸਟੇਟਾਂ ਦੇ ਹਿਸਾਬ ਨਾਲ ਵੰਡ ਕਰਕੇ ਇਹਦੀ ਖੁਦਾਈ ਕੀਤੀ ਜਾਣੀ ਚਾਹੀਦੀ ਹੈ।
ਜੇਕਰ